ਗੱਲ ਕਰਦੇ ਜੀ ਵੀ ਆ ਜਿਹੜੀ ਸੰਤਾਲੀ ਤੋਂ ਪਹਿਲਾਂ ਜਿਹੜੇ ਸਾਡੇ ਮੁਸਲਮਾਨ ਭਰਾ ਇੱਥੇ ਰਹਿੰਦੇ ਸੀ, ਸਾਰੇ ਹੀ ਮਿਲ ਜੁਲ ਕੇ ਰਹਿੰਦੇ ਸੀ।
ਹੂੰ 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 ਹੂੰ
ਕੁਛ ਸਮੇਂ ਦੀ ਨਾ ਐਸੀ ਕਰਵਟ ਲਈ, ਇੱਦਾਂ ਦਾ ਮਾਹੌਲ ਬਣਿਆ ਬਈ ਉਹ ਸਾਡੇ ਨਾਲੋਂ ਵਿਛੜ ਗਏ, ਅਸੀਂ ਉਹਨਾਂ ਨਾਲੋਂ ਵਿਛੜ ਗਏ।
ਹੂੰ ਹੂੰ
ਜੇ ਅਸਲ ਵਿੱਚ ਦੇਖਿਆ ਜਾਵੇ ਤਾਂ ਕਿਸੇ ਨੂੰ ਅਸੀਂ ਹਿੰਦੂ ਕਹਿੰਦੇ ਹਾਂ, ਕਿਸੇ ਨੂੰ ਮੁਸਲਮਾਨ ਕਹਿੰਦੇ ਹਾਂ, ਪਰ ਜੇ ਗੁਰੂ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਵੀ ਮਾਨਸ ਕੀ ਜਾਤ ਸਭ ਇੱਕ ਪਹਿਚਾਨਬੋ, ਹੈ ਤਾਂ ਉਹ ਵੀ ਰੱਬ ਦੇ ਜੀ ਹੈ, ਅਸੀਂ ਵੀ ਰੱਬ ਦੇ ਜੀ ਹੈ।
ਹੂੰ ਹੂੰ ਬਿਲਕੁਲ। ਹੂੰ
ਪਤਾ ਨਹੀਂ ਇਹ ਸਮੇਂ ਦੀ ਕਰੋਪੀ ਸੀ ਜੀ ਉਸ ਵੇ ਸਮੇਂ ਜਿਹੜਾ ਉਹ ਸੰਤਾਪ ਲੋਕਾਂ ਨੂੰ ਉਸ ਵੇਲੇ ਭੁਗਤਣਾ ਪਿਆ।
ਹੂੰ ਭੁਗਤਣਾ ਪਿਆ ਹੂੰ
ਸਾਡੇ ਵੀ ਇੱਥੇ ਅਲਾਗ ਦੇ ਪਿੰਡ ਦੇ ਵਿੱਚ ਬਹੁਤ ਜ਼ਬਰਦਸਤ ਕਹਿੰਦੇ ਵੀ ਸਾਡੀ ਤਾਂ ਉਸ ਤੋਂ ਪਹਿਲਾਂ ਦੀ ਗੱਲ ਹੈ ਜੀ, ਮੇਰਾ ਉੱਨੀ ਸੌ ਉਣਾਹਠ ਦਾ ਜਨਮ ਹੈ ਜੀ, ਵੀ ਬੜਾ ਜ਼ਬਰਦਸਤ ਜੰਗ ਹੋਇਆ ਜੀ ਇੱਥੇ।
ਹੂੰ ਜੀ। ਆ ਕਿਹੜਾ ਪਿੰਡ ਦੱਸਦੇ, ਖਟਾਣੇ ਕਹਿੰਦੇ?
ਹਾਂ, ਖਟਾਣਾ ਜੀ, ਖਟਾਣਾ ਖਟਾਣਾ ਖਟਾਣਾ, ਧਮਾਣਾ, ਰਾਜਗਿਰੀ, ਇੱਥੇ ਉਹਨਾਂ ਦੀ ਮਤਲਬ ਮੁਸਲਮਾਨ ਭਾਈਚਾਰੇ ਦੇ ਲੋਕ ਜਿਹੜੇ ਉਹ ਜ਼ਿਆਦਾ ਰਹਿੰਦੇ ਸੀ ਅਤੇ ਉਹ ਬਹੁਤ ਸਾਰੇ ਘ- ਘਰ ਜਿਹੜੇ ਆ ਉਹ ਇੱਥੇ ਛੱਡ ਕੇ ਚਲੇ ਗਏ।
ਹੂੰ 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 ਹੂੰ
ਲੇਕਿਨ ਸਾਡੇ ਪਿੰਡ ਵਿੱਚ ਹਜੇ ਵੀ ਪੰਜ ਸੱਤ ਘਰ ਜਿਹੜੇ ਉਹ ਹੈਗੇ, ਬਿਲਕੁਲ ਲੋਕਾਂ ਨਾਲ ਪਿਆਰ ਪੂਰਵਕ ਐਨ ਮਿਲ ਜੁਲ ਕੇ ਰਹਿੰਦੇ, ਕਿਸੇ ਨਾਲ ਕੋਈ ਫਰਕ ਨਹੀਂ, ਕੋਈ ਵਿਤਕਰਾ
ਆਪਣੇ ਪਿੰਡ 'ਚ ਮੁਸਲਮਾਨ ਭਾਈਚਾਰੇ ਦੇ ਹੈਗੇ ਲੋਕ?
ਹੈਗੇ ਆ ਜੀ,
ਹੂੰ ਖਟਾਣੇ ਦੀ ਤਾਂ ਅ, ਜਿਹੜਾ ਦੰਗੇ ਬਲੇ ਮ- ਮਤਲਬ ਹਜੇ ਤੱਕ ਲੋਕਾਂ ਦੇ ਪਿੰਡੇ ਤੇ ਨਿਸ਼ਾਨ ਹੈਗੇ ਆ।
ਹੈਗੇ ਜੀ। ਜਿਹੜੇ ਕੋਈ ਬਿਰਲੇ ਬਿਰਲੇ ਸਿ ਉਸ ਸਮੇਂ 'ਤੇ ਸਿਆਣੇ ਹੈਗੇ, ਬਹੁਤ ਘੱਟ ਨੇ ਹੁਣ ਉਹ, ਜਿਨ੍ਹਾਂ ਨੇ ਉਹਦੇ 'ਚ ਮਤਲਬ ਦੇਖਿਆ ਵੀ ਹੈ, ਹੱਥੀਂ ਵੀ ਸਭ ਕੁਛ ਕੀਤਾ, ਉਹ ਲੋਕ ਜਿਹੜੇ ਉਹ ਬਹੁਤ ਘੱਟ ਗਏ ਜੀ ਹੁਣ।
ਹੂੰ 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 ਹੂੰ
ਹੁਣ ਤਾਂ ਜਿਹੜੀ ਨਵੀਂ ਜਨਰੇਸ਼ਨ ਹੈ, ਜਦ ਉਹਨਾਂ ਨੂੰ ਉਹ ਗੱਲਾਂ ਸੁਣਾਉਂਦੇ ਆ ਜਾਂ ਸੁਣੀਆਂ ਵੀ ਅਸੀਂ ਦੱਸਦੇ, ਤਾਂ ਉਹ ਬੜੇ ਹੈਰਾਨ ਹੁੰਦੇ ਵੀ ਇੱਦਾਂ ਦਾ ਸਮਾਂ ਵੀ ਸੀ।
ਹੂੰ ਬੰਦਾ ਬੰਦੇ ਦਾ ਦੁਸ਼ਮਣ ਬਣ ਗਿਆ।
ਬੰਦਾ ਤੋਂ ਬੰਦੇ ਦਾ ਦੁਸ਼ਮਣ ਬਣ ਗਿਆ।
Punjabi Punjabi ਦਾ ਦੁਸ਼ਮਣ ਬਣ ਗਿਆ। ਹੂੰ ਹਯਾਤਪੁਰ ਪਿੰਡ ਦੇ ਚ ਅਸੀਂ ਗਏ ਹਾਂ, ਉੱਥੇ ਚਾਹਲ ਪਰਿਵਾਰ ਬੈਠੇ ਆ ਹਜੇ ਵੀ ਮੁਸਲਮਾਨ, ਔਰ ਉਹਨਾਂ ਦੇ ਇੱਕ ਬਜ਼ੁਰਗ ਹੈ ਤਕਰੀਬਨ ਸੌ ਸਾਲ ਦੇ ਕਰੀਬ, ਉਹਨਾਂ ਨੇ ਸਾਰਾ ਕੁਝ ਹੰਢਾਇਆ।
ਬਸ ਇੱਦਾਂ ਹੀ ਕਹਿ ਲਓ ਜੀ। ਠੀਕ ਹੈ,
ਉਹ ਬੜੀ ਟੱਚਿੰਗ ਸਟੋਰੀ ਅੱਜ ਅਸੀਂ ਉੱਥੋਂ ਕਵਰ ਕਰਕੇ ਆਏ ਹਾਂ। ਤਾਂ ਇਹੀ ਕੁਝ ਕਰਦੇ ਹਾਂ ਅਸੀਂ, ਆਹ ਚੀਜ਼ਾਂ ਕਵਰ ਕਰਦੇ ਹਾਂ ਜੀ। ਅਸੀਂ Punjabi ਵਿਰਸੇ 'ਤੇ ਕੰਮ ਕਰ ਰਹੇ ਹਾਂ, ਤਾਂ ਜੋ ਪੰਜਾਬੀਆਂ ਨੇ ਗਲਤੀ ਕੀਤੀ ਪੁਰਾਣੇ ਸਮੇਂ ਦੇ ਵਿੱਚ, ਸੰਤਾਲੀ ਦੇ ਵਿੱਚ ਕੀਤੀ, ਉਹਦਾ ਸੰਤਾਪ ਦੁਬਾਰਾ ਨਾ ਅਸੀਂ ਭੁਗਤੀਏ, ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ। ਮੈਂ ਤੁਹਾਨੂੰ ਜੀ ਉਹ ਤੋਂ ਵੀ ਪਹਿਲਾਂ ਦੀ ਗੱਲ ਦੱਸ ਦਿੰਦਾ, ਬਜ਼ੁਰਗਾਂ ਤੋਂ ਸੁਣਿਆ ਵਾ।
ਹੂੰ ਜੀ।
ਸਾਡਾ ਹੀ ਬਰਾਦਰੀ ਭਾਈ ਚੌਧਰੀ ਭਾਈਚਾਰੇ ਦਾ, ਗੁੱਜਰ ਭਾਈਚਾਰੇ ਦਾ ਸਾਡਾ ਜਿਹੜਾ ਪਿਛੋਕੜ ਹੈ ਜੀ, ਉਹ ਹੈ ਦਿੱਲੀ ਕੋਲ ਗੁੜਗਾਵਾਂ,
ਹੂੰ ਹਾਂ, ਉੱਥੇ ਦਾ ਜੀ।
ਉੱਥੇ ਦਾ ਜੀ। ਉਸ ਸਮੇਂ ਦੇ ਲਿਹਾਜ਼ ਦੇ ਵਿੱਚ ਜਿਸ ਵੇਲੇ ਔਰੰਗਜ਼ੇਬ ਦਾ ਡੰਡਾ ਚੱਲਿਆ ਧਰਮ ਪਰਿਵਰਤਨ ਵਾਸਤੇ, ਸਭ ਤੋਂ ਪਹਿਲਾਂ ਔਰ ਸਭ ਤੋਂ ਵੱਧ ਗਿਣਤੀ ਵਿੱਚ ਵਿਰੋਧ ਜਿਹੜਾ ਉਹ ਸਾਡੇ ਸਮਾਜ ਨੇ ਕੀਤਾ ਉਹਦਾ, ਗੁੱਜਰ ਬਰਾਦਰੀ ਨੇ।
ਹੂੰ ਜੀ, ਗੁੱਜਰ ਬਰਾਦਰੀ ਨੇ ਜੀ।
ਲੇਕਿਨ ਸਰਕਾਰਾਂ ਦੀ ਜਿਹੜੀ ਮਾਰ ਹੈ, ਉਹ ਐਸੀ ਚੱਲੀ ਵੀ ਸਾਡੇ ਲੋਕਾਂ ਨੂੰ ਆਪਣਾ ਧਰਮ ਬਚਾਉਣ ਦੀ ਖਾਤਰ ਇੱਧਰ ਆ ਕੇ ਜੀ ਜੰਗਲਾਂ ਦਾ ਸਹਾਰਾ ਲੈਣਾ ਪਿਆ।
ਹੂੰ ਹੂੰ।
ਚਾਹੇ ਅਸੀਂ ਆ ਅਨੰਦਪੁਰ ਸਾਹਿਬ ਦੀ ਉੱਪਰਲੀ ਬੈਲਟ ਲੈ ਲਈਏ, ਚਾਹੇ ਸਾਡਾ ਨੂਰਪੁਰ ਬੇਦੀ ਦਾ ਲੈ ਲਈਏ ਏਰੀਆ, ਚਾਹੇ ਪਰਲੇ ਪਾਸੇ ਬਲਾਚੌਰ ਦਾ ਲੈ ਲਈਏ, ਚਾਹੇ ਪਰਲੇ ਪਾਸੇ ਉੱਪਰ ਬੀਤ ਦਾ ਏਰੀਆ ਪੈ ਪੈ ਜਾਂਦਾ। ਵੀ ਸਾਡੇ ਲੋਕਾਂ ਨੇ ਉਸ ਵੇਲੇ ਆਪਣੇ ਧਰਮ ਨੂੰ ਬਚਾਉਣ ਦੀ ਖਾਤਰ ਜੰਗਲਾਂ ਦਾ ਸਹਾਰਾ ਲਿਆ ਔਰ ਬਹੁਤ ਗਰੀਬੀ ਝੱਲੀ।
ਹੂੰ। ਜੀ।
ਹੁਣ ਸਮੇਂ ਦਾ ਪਰਿਵਰਤਨ ਹੋਇਆ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਜੀ, ਸਾਡੇ ਇੱਥੇ ਸੰਤ ਨੇ ਜੀ ਮਹਾਰਾਜ ਭੂਰੀ ਵਾਲੇ, ਹੁਣ ਇਸ ਵੇਲੇ ਜਿਹੜੇ ਮੌਜੂਦਾ ਬਿਰਾਜਮਾਨ ਹੈ ਸਵਾਮੀ ਚੇਤਨਾਨੰਦ ਜੀ ਵੇਦਾਂਤਾਚਾਰੀਆ, ਉਹ ਸਾਡੇ ਨਗਰ ਦੇ ਜੰਮਪਲ ਹੈ।
ਜੀ। ਹੂੰ। ਜੀ।
ਉਹਨਾਂ ਦੀ ਬਦੌਲਤ ਸਾਡੀ ਇਸ ਬੈਲਟ ਨੂੰ ਸਾਰੀ ਨੂੰ ਉਹਨਾਂ ਨੇ ਜੀ ਹਰ ਪਿੰਡ ਦੇ ਵਿੱਚ ਧਰਮ ਸਥਾਨ ਬਣਾਏ।
ਹੂੰ।
ਇੱਥੇ ਈਵਨ ਇੱਥੇ ਤੱਕ ਵੀ ਆ ਸਾਡੇ ਲਾਗਲੇ ਪਿੰਡ ਦੇ ਪਿੰਡ ਦੇ ਵਿੱਚ ਜੀ ਇੱਕ ਬਹੁਤ ਵੱਡਾ ਇੰਸਟੀਚਿਊਟ ਚੱਲ ਰਿਹਾ ਅੱਜ, ਉਹਨਾਂ ਦੇ ਹਸਪਤਾਲ ਵੀ ਚੱਲਦੇ, ਕਾਲਜ ਵੀ ਚੱਲਦੇ, ਸਕੂਲ ਵੀ ਚੱਲਦੇ। ਸਾਡੀਆਂ ਬੱਚੀਆਂ ਜਿਹੜੀਆਂ ਜੀ ਉਹ ਪੜ੍ਹ ਗਈਆਂ ਅਤੇ ਬਹੁਤ ਵੱਡੀ ਜਾਗ੍ਰਿਤੀ ਜਿਹੜੀ ਉਹ ਸਮਾਜ ਵਿੱਚ ਆ ਗਈ, ਅਤੇ ਇਸ ਕਰਕੇ ਅਸੀਂ ਉਹਨਾਂ ਦੇ ਵੀ ਆਭਾਰੀ ਹਾਂ ਵੀ ਜੇ ਪਰਿਵਰਤਨ ਆਇਆ ਤਾਂ ਇਹ ਉਹਨਾਂ ਸੰਤਾਂ ਦੀ ਦੇਣ ਹੈ ਜੀ।
ਤੁਹਾਡਾ ਇਲਾਕਾ ਐਜੂਕੇਸ਼ਨ ਹੱਬ ਬਣਾਤਾ ਸੰਤਾਂ ਨੇ।
ਹਾਂਜੀ, ਕੋਈ ਸ਼ੱਕ ਨਹੀਂ ਜੀ ਇਹਦੇ ਵਿੱਚ।
ਹੂੰ। ਐਜੂਕੇਸ਼ਨ ਹੱਬ ਬਣਾਤਾ। ਵੈਸੇ ਇੱਕ ਗੱਲ ਦੇਖ ਸੋਚਣ ਵਾਲੀ, ਮੈਂ ਕਈ ਵਾਰੀ ਸੋਚਦਾ ਵੀ ਜੇ ਸੰਤ ਜਿਹੜੇ ਹੈ ਇਹ ਕਦਮ ਨਾ ਪੁੱਟਦੇ ਤਾਂ ਸਰਕਾਰਾਂ ਨੇ ਤਾਂ ਕੁਛ ਨਹੀਂ ਕੀਤਾ।
ਨਾ ਨਾ ਨਾ, ਕੋਈ ਮਤਲਬ ਨਥਿੰਗ ਜੀ, ਨਥਿੰਗ। ਮੈਂ ਤੁਹਾਨੂੰ ਦੱਸਦਾ ਜੀ ਗੱਲ, ਉੱਨੀ ਸੌ ਅਠੱਤਰ ਉਣਾਸੀ 'ਚ ਤਾਂ ਜੀ ਮੈਂ ਖੁਦ ਰੋਪੜ ਕਾਲਜ ਵਿੱਚ ਪੜ੍ਹਦਾ ਸੀ।
ਹੂੰ।
ਸਾਡੇ ਨੂਰਪੁਰ ਬੇਦੀ ਬਲੋਕ ਦੇ ਮਾਸਟਰ ਜੀ ਇੱਕ ਸੌ ਅਠੱਤੀ ਪਿੰਡ ਹੈ ਹੁਣ ਵੀ।
ਜੀ। ਹੂੰ।
ਉਸ ਵੇਲੇ ਸਾਡੇ ਨਾਲ ਨੂਰਪੁਰ ਸਾਰੇ ਬੇਦੀ ਬਲੋਕ ਵਿੱਚ ਤੇ ਪੰਜ ਲੜਕੀਆਂ ਪੜ੍ਹਨ ਨੂੰ ਜਾਇਆ ਕਰਦੀਆਂ ਸੀ ਰੋਪੜ, ਸਿਰਫ ਪੰਜ ਲੜਕੀਆਂ।
ਸਿਰਫ ਪੰਜ ਲੜਕੇ।
ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ, ਜਦ ਕਿ ਅੱਜ ਸਾਡੇ ਪਿੰਡ ਵਿੱਚ ਮੇਰਾ ਖਿਆਲ ਹੈ ਵੀ ਪੰਜ ਸੱਤ ਲੜਕੀਆਂ ਜਿਹੜੀਆਂ ਉਹ ਡਬਲ ਇੰਗਲਿਸ਼ ਐਮ ਏ ਦੀਆਂ ਜ਼ਿਆਦਾ ਹੋਣ।
ਹੂੰ। ਜ਼ਿਆਦਾ ਹੋਣਗੀਆਂ ਜੀ, ਜ਼ਿਆਦਾ ਹੋਣਗੀਆਂ।
ਹਾਂਜੀ
ਔਰ ਲੜਕੀਆਂ ਵੀ ਲੜਕੇ ਵੀ। ਤੁਹਾਡੇ ਇਲਾਕੇ ਦੇ ਵਿੱਚ ਜਿਹੜੇ ਬੱਚੇ ਜਿਹੜੇ ਹੈ ਐਜੂਕੇਸ਼ਨ ਦੇ ਪ੍ਰਤੀ ਬੜੇ ਜਾਗਰੂਕ ਹੈ, ਇਹ ਸੰਤਾਂ ਦੀ ਜਿਹੜੀ ਹੈ ਸਾਰਾ ਆਸ਼ੀਰਵਾਦ ਉਹਨਾਂ ਦਾ ਹੈ।
ਹਾਂਜੀ, ਉਹਨਾਂ ਦਾ ਆਸ਼ੀਰਵਾਦ ਹੈ ਜੀ।
ਹੂੰ।
ਹਾਂਜੀ,
ਤਾਂ ਦੇਖੋ, ਤੁਹਾਡੇ ਇਲਾਕੇ 'ਚ ਬਹੁਤ ਪੋਲੀਟੀਸ਼ੀਅਨਸ ਵੀ ਹੋਏ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵਿੱਚ, ਲੇਕਿਨ ਸਰਕਾਰ ਵੱਲੋਂ ਕੋਈ ਵੱਡੇ ਅਦਾਰੇ ਜਿਹੜੇ ਹੈ, ਬਹੁਤ ਵੱਡੇ ਅਦਾਰੇ ਨਹੀਂ ਇਲਾਕੇ 'ਚ ਖੋਲ੍ਹੇ ਗਏ, ਪਰ ਸੰਤਾਂ ਨੇ ਜੋ ਕਾਰਜ ਕਰਤਾ ਇਹ ਵਾਕਈ ਬੜਾ ਸਲਾਹੁਣਯੋਗ ਹੈ। ਹੂੰ।
ਸਰਕਾਰਾਂ ਦੀ ਤਾਂ ਇਹ ਗੱਲ ਹੈ ਜੀ, ਹਰ ਵਾਰੀ ਪੰਜ ਸਾਲ ਬਾਅਦ ਇਲੈਕਸ਼ਨ ਆਉਂਦਾ, ਕੋਈ ਕਹਿੰਦਾ ਜੀ ਇਹ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਅਸੀਂ ਇਹ ਕਰ ਦੇਵਾਂਗੇ, ਉਹ ਕਰ ਦੇਵਾਂਗੇ, ਅਤੇ ਪੰਜ ਸਾਲ ਨਿਕਲ ਜਾਂਦੇ ਜੀ।
ਹੂੰ। ਹੂੰ। ਹੂੰ।
ਜਿਹੜਾ ਅਗਲਾ ਆਉਂਦਾ ਜੀ ਉਹ ਇਹ ਗੀਤ ਉਹ ਗਾਉਂਦਾ,
ਜੀ।
ਗੱਲ ਜਿਹੜੀ ਹੈ ਤਿਉਂ ਜਿਉਂ ਦੀ ਤਿਉਂ ਹੈ। ਕੋਈ ਕਹਿੰਦਾ ਕਾਰਖਾਨਾ ਲਾਵਾਂਗੇ, ਕੁਛ ਕਰਾਂਗੇ, ਕੁਛ ਨਹੀਂ ਹੋ ਰਿਹਾ।
ਹੂੰ। ਕਾਰਖਾਨਾ ਤਾਂ ਸ਼ੁਕਰ ਨਹੀਂ ਲੱਗਿਆ ਇੱਥੇ ਕੋਈ, ਇਹ ਤੁਹਾਡਾ ਤਾਂ ਇਲਾਕਾ ਜਿਹੜਾ ਹੈ ਕਾਰਖਾਨੇ ਦੇ ਪੋਲਿਊਸ਼ਨ ਦੇ ਨਾਲ ਫਿਰ ਖਰਾਬ ਹੋ ਜਾਣਾ ਸੀ।
ਹਾਂ, ਇਹ ਵੀ ਠੀਕ ਹੈ ਜੀ ਤੁਹਾਡੀ ਗੱਲ।
ਮੈਂ ਇਹ ਸੋਚਦਾ ਹੁੰਦਾ ਵੀ ਨੂਰਪੁਰ ਬੇਦੀ ਜਿਹੜਾ ਹੈ ਬਚ ਗਿਆ, ਹੁਣ ਖਰੜ ਮੋਹਾਲੀ ਦੇਖ ਲਓ ਤੁਸੀਂ ਕਾਰਖਾਨੇ ਤੇ ਖਰੜ ਮੋਹਾਲੀ ਤੁਸੀਂ ਏਰੀਆ।
ਹਾਂਜੀ, ਦੇਖੋ ਸਾਡਾ ਠੀਕ ਹੈ ਤੁਹਾਡੀ ਗੱਲ, ਸਾਡਾ ਜਿਹੜਾ ਜੀਵਨ ਹੈ ਜੀ ਉਹ ਬਹੁਤ ਵਧੀਆ। ਸਾਡੀ ਜਿਹੜਾ ਪਾ ਪੌਣ ਪਾਣੀ ਆ, ਆਬੋ ਹਵਾ ਸਾਨੂੰ ਸ਼ੁੱਧ ਮਿਲਦੀ ਹੈ।
ਹਾਂ ਹਾਂ, ਇਹੀ ਚੀਜ਼ ਮੈਂ ਕਹਿ ਰਿਹਾ।
ਅਤੇ ਦੂਜਾ ਨੰਬਰ ਸਾਡੇ ਲੋਕ ਜਿਹੜੇ ਹੈ ਜੀ ਉਹ ਮਿਹਨਤੀ ਹੈ।
ਹੂੰ।
ਜੇ ਹੁਣ ਦੇਖਿਆ ਜਾਵੇ, ਤੁਹਾਡੇ ਸਾਹਮਣੇ ਮਿਸਾਲ ਬੈਠੀ ਹੈ, ਬਹੱਤਰ ਚੌਹੱਤਰ ਸਾਲ ਦੀ ਉਮਰ ਦੇ ਵਿੱਚ ਵੀ ਦੇਖ ਲਓ ਵੀ ਕਿੱਦਾਂ ਦਾ ਕਰਿਸ਼ਮਾ ਕਰਕੇ ਦਿਖਾ ਰਹੇ ਲੋਕਾਂ ਨੂੰ।
ਹੂੰ ਇਹਦਾ ਬਿਲਕੁਲ।
ਹਾਂਜੀ।
ਹਾਂ, ਮੈਂ ਤਾਂ ਰੱਬ ਅੱਗੇ ਅਰਦਾਸ ਕਰਦਾ ਹੁੰਦਾ ਜਦੋਂ ਨੂਰਪੁਰ ਬੇਦੀ ਵੱਲ ਰੋਪੜ ਤੋਂ ਆਈਦਾ ਨਾ ਜੀ, ਵੀ ਹੇ ਰੱਬਾ, ਇੱਧਰ ਨਾ ਫਲੈਟ ਬਣਾ ਦੀ ਕਿਤੇ, ਇੱਧਰ ਨਾ ਕਿਤੇ ਉਹ ਦਾਨਵ ਜਿਹੜੇ ਰਾਖਸ਼ਸ ਬੈਠੇ ਐ ਕਲੋਨੀਆਂ ਕੱਟਣ ਵਾਲੇ, ਇੱਧਰ ਨੂੰ ਨੂਰਪੁਰ ਬੇਦੀ ਵੱਲ ਨੂੰ ਨਾ ਆ ਜਾਣ ਕਿਤੇ।
ਹੈਂ ਹਾਂਜੀ,
ਔਰ ਵਾਕਈ ਸਾਰੇ ਜੰਗਲ ਖਾ ਗਏ ਉਹ, ਸਾਰੇ ਖੇਤ ਖਾ ਗਏ, ਟੋਭੇ ਪੀ ਗਏ ਸਾਰੇ ਉਹ, ਖਜੂਰਾਂ, ਦਰਖਤ, ਕਿੱਕਰਾਂ, ਟਾਹਲੀਆਂ, ਬੋਹੜ, ਪਿੱਪਲ ਸਭ ਕੁਝ ਖਤਮ ਕਰਤਾ।
ਸਭ ਕੁਝ ਖਾ ਗਏ ਜੀ, ਸਭ ਕੁਝ ਖਾ ਗਏ।
ਇੱਧਰ ਬਰਕਰਾਰ ਹੈ। ਮੇਰੀ ਅਰਦਾਸ ਹੁੰਦੀ ਹੈ ਜਦੋਂ ਮੈਂ ਨੂਰਪੁਰ ਬੇਦੀ ਵੱਲ ਨੂੰ ਗੱਡੀ ਕਰਦਾ ਨਾ ਜੀ, ਜਾਂ ਇੱਧਰ ਮੂੰਹ ਕਰਦਾ ਕਿ ਇਹ ਰੱਬਾ, ਇੱਧਰ ਨਾ ਡਿਵੈਲਪਮੈਂਟ ਦਾ ਇਹੋ ਜਿਹਾ ਜਾਦੂ ਖੇਡ ਦੀ, ਸਾਨੂੰ ਇੱਧਰ ਨਹੀਂ ਚਾਹੀਦਾ। ਸਾਡੇ ਲੋਕ ਜਿਸ ਤਰੀਕੇ ਨਾਲ ਬੈਠੇ ਨੂਰਪੁਰ ਬੇਦੀ ਇਲਾਕੇ ਦੇ ਵਿੱਚ, ਇੱਦਾਂ ਹੀ ਖੁਸ਼ ਹਾਂ ਅਸੀਂ, ਖੇਤੀਬਾੜੀ 'ਚ ਖੁਸ਼ ਹਾਂ।
ਹਾਂ, ਐਡੀ ਖੁਸ਼ ਹੈ, ਐਡੀ ਖੁਸ਼।
ਔਰ ਆਪ ਬੈਠੇ ਸੂਬੇਦਾਰ ਸਾਹਿਬ, ਮਾਸਟਰ ਜੀ ਬੈਠੇ ਹੈ, ਔਰ ਇੰਨੇ ਵਧੀਆ ਵਧੀਆ ਟੀਚਰਸ ਹੈ, ਇੰਨੇ ਵਧੀਆ ਅਧਿਆਪਕ ਹੈਗੇ ਹੈ, ਔਰ ਇੰਨਾ ਵਧੀਆ ਕਾਰਜ ਹੋ ਰਿਹਾ। ਮੈਂ ਗੱਲ ਸਹੀ ਕਹੀ ਨਾ ਜੀ?
ਬਿਲਕੁਲ ਤੁਹਾਡੀ ਗੱਲ ਤਾਂ ਜੀ ਬਿਲਕੁਲ ਜੀ, ਔਰ ਸੁਣਦਾ ਹੈ ਜੀ ਪਰਮਾਤਮਾ।
ਅਰਦਾਸ ਮੇਰੀ ਸਹੀ ਹੈ? ਹਾਂ
ਜੇ ਤੁਸੀਂ ਇਹ ਦਿਲ 'ਤੇ ਅਰਦਾਸ ਕੀਤੀ ਹੈ ਤਾਂ ਪਰਮਾਤਮਾ ਸੁਣਦਾ ਜੀ।
ਹਾਂ। ਇਹ ਜਿਹੜੇ ਪਿੱਪਲ, ਬਰੋਟੇ, ਕਿੱਕਰਾਂ ਤੇ ਇਹ ਸਾਰਾ ਕੁਝ ਸਾਡੇ ਏਰੀਏ 'ਚ ਆਪਣੇ ਨੂਰਪੁਰ ਬੇਦੀ ਇਹ ਸਾਰਾ ਕੁਝ ਇੱਥੇ ਮਿਲਦਾ ਨਾ ਜੀ, ਇਹ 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 ਸਕੂਨ ਦਿੰਦਾ।
ਸਾਡੇ ਪਿੰਡ 'ਚ ਹੈਗੇ ਜੀ। ਹਾਂ, ਸਾਡੇ ਪਿੰਡ 'ਚ ਹੈਗੇ।
ਜੇ ਅਸੀਂ ਚੰਡੀਗੜ੍ਹ ਜਾਈਏ ਜਾਂ ਅਸੀਂ ਮੋਹਾਲੀ ਜਾਈਏ, ਪੰਚਕੂਲੇ ਜਾਈਏ, ਦਿੱਲੀ ਜਾਈਏ, ਨੋਇਡੇ ਜਾਈਏ, ਬੰਗਲੌਰ ਜਾਈਏ, ਮੈਂ ਕਹਿੰਦਾ ਉਹ ਸਕੂਨ ਹੈ ਹੀ ਨਹੀਂ ਜੋ ਇੱਥੇ ਹੈ ਤੁਹਾਡੇ ਇਲਾਕੇ 'ਚ।
ਮੈਨੂੰ ਤਾਂ ਐਂ ਲੱਗਦੀ ਜੀ ਗੱਲ ਵੀ ਅਸੀਂ ਤਾਂ ਬਹੁਤੇ ਵਾਰ ਮਾਸਟਰ ਜੀ ਘੁੰਮੇ ਨਹੀਂ, ਪਰ ਜੋ ਪੰਜਾਬ ਦਾ ਥਾ ਹਿੰਦੁਸਤਾਨ 'ਚ ਪਹਿਲੇ ਨੰਬਰ ਦਾ, ਵੀ ਕਿਤੇ ਇੱਦਾਂ ਦੀ ਗੱਲ ਹੋ ਗਈ ਵੀ ਸ਼ਾਇਦ ਪੰਜਾਬ ਨੂੰ ਕਿਤੇ ਨਜ਼ਰ ਨਾ ਲੱਗ ਗਈ ਹੋਵੇ, ਵੀ ਸਰਕਾਰਾਂ ਦੀ, ਪੋਲੀਟੀਸ਼ੀਅਨਾਂ ਦੀ ਮਿਹਰਬਾਨੀ ਨਾਲ ਕੁਛ ਜਿਹੜਾ ਕਲਚਰ ਹੈ ਪਿੰਡਾਂ ਦਾ ਉਹ ਬਹੁਤਾ ਚੰਗਾ ਨਹੀਂ ਰਿਹਾ।
ਜੀ। ਹੂੰ ਪੰਜਾਬ ਨੂੰ ਉਹਨਾਂ ਕੋ ਪੋਲੀਟੀਸ਼ੀਅਨਸ ਨੇ ਕੋ ਬਣਾ ਲਿਆ ਮੁੱਦਾ ਜਿਹਾ ਬਣਾ ਕੇ, ਬਸ ਉਹ ਸੈਂਟਰ ਵਾਲੇ ਵੀ ਸਟੇਟ ਵਾਲੇ ਵੀ ਇਦਾਂ ਹੀ ਚੱਲੀ ਜਾਂਦੇ ਹਨ।
ਮੁੱਦਾ ਜਿਹਾ ਬਣਾ ਲਿਆ, ਇੱਦਾਂ ਹੀ ਚੱਲੀ ਜਾਂਦਾ ਜੀ ਘਰ ਵਾਲਾ, ਕੋਈ ਸਮਝ ਨਹੀਂ ਲੱਗਦੀ ਗੱਲ ਵੀ ਕਿਹਨੂੰ ਅਸੀਂ ਕਿਹਨੂੰ।
ਹਾਂ, ਬਸ ਪੰਜਾਬ ਪੰਜਾਬ ਹੈ।
ਅੱਛਾ, ਦੂਜਾ ਨੰਬਰ ਹੋਇਆ ਜੀ, ਸਭ ਤੋਂ ਵੱਡੀ ਗੱਲ ਇਹ ਵੀ ਜਿਸ ਵੇਲੇ ਵੀ ਇਲੈਕਸ਼ਨ ਆਉਂਦੇ ਆ, ਸਟੇਜਾਂ 'ਤੇ ਸਿਵਾਏ ਇੱਕ ਦੂਏ ਨੂੰ ਸਿੱਠਣੀਆਂ ਦੇਣ 'ਤੇ
ਹੂੰ ਹਾਂ, ਹੋਰ ਕੁਝ ਨਹੀਂ ਹੈ।
ਹੋਰ ਕੁਛ ਨਹੀਂ ਹੈ ਬਈ।
ਹੂੰ
ਬਲਕਿ ਆਹ ਨਹੀਂ ਕਹਿੰਦੇ ਵੀ ਚਲੋ ਬਈ ਤੁਸੀਂ ਜਿਹੜਾ ਪਿਛਲਿਆਂ ਨੂੰ ਹੰਢਾ ਲਿਆ, ਹੁਣ ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਆਹ ਕਰਾਂਗੇ। ਉਹ ਉਹਨੂੰ ਸਿੱਠਣੀਆਂ ਦੇ ਕੇ ਚੱਲ ਜਾਂਦਾ, ਉਹ ਉਹਨੂੰ ਸਿੱਠਣੀਆਂ ਦੇ ਕੇ, ਲੋਕ ਵਿਸ਼ਵਾਸ ਕਿਹਦੇ 'ਤੇ ਕਰਨ?
ਹੂੰ ਹਾਂ। ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ?
ਹਾਂਜੀ ਹਾਂਜੀ,
ਗ੍ਰੈਜੂਏਸ਼ਨ ਤੋਂ ਬਾਅਦ ਫਿਰ ਤੁਸੀਂ ਹੁਣ ਖੇਤੀ ਕਰ ਰਹੇ ਹੋ?
ਖੇਤੀ ਕਰਦੇ ਹਾਂ।
ਕੀ ਹੈ ਤੁਹਾਡੇ ਕੋਲ ਜ਼ਮੀਨ, ਕਿਸ ਤਰ੍ਹਾਂ ਤੁਹਾਡਾ ਖੇਤੀ ਦਾ ਰੁਝਾਨ ਕੀ ਹੈ?
ਮੈਂ ਤੁਹਾਨੂੰ ਦੱਸਦਾ ਜੀ ਗੱਲ, ਮੈਂ ਉੱਨੀ ਸੌ ਬਿਆਸੀ ਦਾ ਗ੍ਰੈਜੂਏਟ ਹਾਂ ਜੀ।
ਜੀ।
ਕਿਸੇ ਕਾਰਨ ਵਾਸਤੇ ਜਿਹੜੀ ਹੈ ਉਹ ਸਰਕਾਰੀ ਜੋਬ ਨਹੀਂ ਕ ਕਿਸਮਤ ਵਿੱਚ ਹੋਈ, ਅਤੇ ਵੱਡੇ ਭਰਾ ਮੇਰੇ ਜਿਹੜੇ ਜੀ ਉਹ ਮਾਰਕਫੈੱਡ 'ਚ ਜੋਬ ਕਰਦੇ ਸੀ, ਅਤੇ ਬਾਕੀ ਪਰਿਵਾਰ ਜਿਹੜੇ ਪਹਿਲਾਂ ਬਜ਼ੁਰਗ ਬਲਦਾਂ ਨਾਲ ਖੇਤੀ ਕਰਦੇ ਸੀ।
ਹੂੰ ਜੀ। ਹੂੰ
ਫਿਰ ਉਹ ਸਮੇਂ ਨੇ ਪਰਿਵਰਤਨ ਲਿਆਂਦਾ ਫਿਰ ਟਰੈਕਟਰ ਲੈ ਲਿਆ, ਟਰੈਕਟਰ ਨਾਲ ਖੇਤੀ ਲੱਗ ਪਏ ਜੀ ਕਰਨ।
ਹੂੰ ਜੀ।
ਹੁਣ ਮੇਰੇ ਕੋਲ ਸਮਝ ਲਓ ਵੀ ਸੱਤ ਸਾਢੇ ਸੱਤ ਕਿੱਲੇ ਜ਼ਮੀਨ ਦੇ ਹੈਗੇ ਜੀ।
ਹੂੰ।
ਮੈਂ ਬਿਲਕੁਲ ਆਪਣੇ ਆਪ ਵਿੱਚ ਨਾ ਸੈਟਸ ਸੈਟਿਸਫਾਈਡ ਹਾਂ, ਸੰਤੁਸ਼ਟ ਹਾਂ ਵੀ ਪਰਿਵਾਰ ਵੀ ਸਾਥ ਦੇ ਰਿਹਾ, ਖੇਤੀ ਵੀ ਨਮੂਨੇ ਦੀ ਕਰੀ ਦੀ ਹੈ।
ਸੰਤੁਸ਼ਟ ਹੈ ਤੁਸੀਂ? ਹੂੰ। ਹੂੰ।
ਆਹ ਜਲੰਧਰ ਦੂਰਦਰਸ਼ਨ ਤੱਕ ਵੀ ਸਾਡੀ ਇੰਟਰਵਿਊ ਹੋਈ।
ਕੀ ਖੇਤੀ ਦਾ ਨਮੂਨਾ ਕੀ ਹੈ ਤੁਹਾਡਾ?
ਸਾਡਾ ਖੇਤੀ ਦਾ ਨਮੂਨਾ ਜੀ, ਮੈਂ ਝੋਨਾ ਵੀ ਲਾਉਂਦਾ ਜੀ, ਮੱਕੀ ਵੀ ਲਾਉਂਦਾ ਜੀ, ਅਤੇ ਆਹ ਹਾੜ੍ਹੀ ਵਿੱਚ ਸਮਝ ਲਓ ਬਈ ਛੋਲੇ ਬੀਜੀ ਦੇ ਜੀ, ਜਿਹੜੇ ਪੁਰਾਣੇ ਦੇਸੀ ਛੋਲੇ ਹੁੰਦੇ ਸੀ।
ਜੀ। ਹੂੰ। ਹੂੰ। ਜੀ।
ਆਹ ਸਾਉਣੀ ਵਿੱਚ ਹੁਣ ਧਾਨ ਵੀ ਹੈ ਜੀ, ਮੱਕੀ ਵੀ ਹੈ, ਸੋਇਆਬੀਨ ਵੀ ਹੈ।
ਜੀ।
ਬਾਕੀ ਹੁਣ ਸਾਡੇ ਇਲਾਕੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਟਰੈਂਡ ਚੱਲ ਪਿਆ ਜੀ ਪਾਪੂਲਰ ਦਾ।
ਹੂੰ।
ਅਤੇ ਪਾਪੂਲਰ ਬਹੁਤ ਹੈ ਜੀ, ਪਾਪੂਲਰ ਵੀ ਲਾਇਆ ਜੀ।
ਪਪੂਲਰ ਬਹੁਤ ਹੈ। ਹੂੰ। ਜੀ।
ਅਤੇ ਬਾਕੀ ਆ ਜੀ ਵੀ ਸਾਨੂੰ ਬੈਲ ਕੋਈ ਹੈ ਨਹੀਂ, ਸਾਡਾ ਖਰਚਾ ਕੋਈ ਹੈ ਨਹੀਂ, ਇਸ ਕਰਕੇ ਅਸੀਂ ਸੰਤੁਸ਼ਟ ਹਾਂ।
ਹੂੰ। ਆਹ ਗੱਲ ਸੁਣਿਓ ਜੀ ਪੰਜਾਬੀਓ ਕਿ ਖਰਚਾ ਸਾਡਾ ਕੋਈ ਨਹੀਂ ਹੈ। ਜੇਕਰ ਇਸ ਤਰੀਕੇ ਨਾਲ ਅਸੀਂ ਚੱਲੀਏ ਤਾਂ ਖੇਤੀ ਤੋਂ ਵਧੀਆ।
ਨਹੀਂ ਖਰਚਾ ਮੈਂ ਇਹ ਕਹਿੰਦਾ ਪਰਿਵਾਰਕ ਖਰਚਾ ਤਾਂ ਹੈ, ਲੇਕਿਨ ਜਿਹੜਾ ਹਾਂ ਕੋਈ ਅਲਾਮਤ ਨਹੀਂ ਜਿਹੜੀ।
ਉਹ ਤਾਂ ਹੈ। ਅੱਜ ਆ ਆ ਜਿਹੜੀ ਤੁਸੀਂ ਗੱਲ ਕੀਤੀ ਵੀ ਅਲਾਮਤ ਨਹੀਂ ਹੈ ਕੋਈ, ਆਹ ਬੜੀ ਵਧੀਆ ਗੱਲ ਹੈ।
ਹਾਂ ਹਾਂਜੀ, ਅਲਾਮਤ ਨਹੀਂ ਹੈ ਕੋਈ।
ਹਾਂ, ਤੇ ਅੱਜ ਕੱਲ੍ਹ ਜਿਹੜੇ ਪਿੰਡਾਂ ਦੇ ਵਿੱਚ ਬੱਚੇ ਜਿਹੜੇ ਨਵੀਂ ਜਨਰੇਸ਼ਨ ਦੇ ਆ, ਉਹ ਟਰੈਕਟਰ ਲੈ ਲੈਂਦੇ ਆ, ਫਿਰ ਸਪੀਕਰ ਲਾ ਲੈਂਦੇ ਆ। ਆਪਣੇ ਏਰੀਏ 'ਚ ਕਿਸ ਤਰ੍ਹਾਂ ਕੀ ਤੁਸੀਂ ਦੇਖਦੇ ਹੋ, ਕੀ ਕਹਿੰਦੇ ਤੁਸੀਂ ਇਹਦੇ ਬਾਰੇ?
ਮੈਂ ਸਰ ਮੈਨੂੰ ਹੋਰ ਦਾ ਪਤਾ ਨਹੀਂ, ਮੇਰੇ ਕੋਲ ਟਰੈਕਟਰ ਜਿਹੜਾ ਜੀ ਉੱਨੀ ਸੌ ਤਰਾਨਵੇਂ ਮਾਡਲ ਹੈ।
ਹੂੰ। ਜੀ।
ਹੁਣ ਤੁਸੀਂ ਦੇਖ ਲਓ ਵੀ ਮੇਰੇ ਖਿਆਲ ਬੱਤੀ ਕੁ ਸਾਲ ਹੋ ਗਏ ਜੀ, ਮੇਰੇ ਕੋਲ ਉਹੀ ਟਰੈਕਟਰ ਹੈ ਜੀ।
ਹੂੰ। ਉਹੀ ਟਰੈਕਟਰ ਚੱਲਦਾ ਆ ਰਿਹਾ।
ਸੂਬੇਦਾਰ ਜੀ ਨੂੰ ਪੁੱਛ ਲਓ, ਮੈਂ ਉਹਦਾ ਉਹਦੇ ਨਾਲ ਆਪਣਾ ਵਧੀਆ ਕੰਮ ਕਰਦਾ ਜੀ।
ਹੂੰ। ਹੂੰ।
ਕੰਮ ਆਪਣਾ ਫਸਲ ਦੀ ਫਸਲ ਕਰਕੇ ਜੀ, ਸਾਫ਼ ਸੁਥਰਾ ਕਰਕੇ ਜੀ ਅੰਦਰ ਖੜ੍ਹਾ ਦਈਦਾ, ਜਦੋਂ ਲੋੜ ਹੁੰਦੀ ਫਿਰ ਕੱਢ ਲਈਦਾ।
ਹੂੰ। ਹੂੰ। ਪਾਣੀ ਦਾ ਪੱਧਰ ਕਿੱਦਾਂ ਨੂਰਪੁਰ ਬੇਦੀ ਇਲਾਕੇ 'ਚ?
ਪਾਣੀ ਇਸ ਵੇਲੇ ਸਾਡੇ ਜੀ ਤਕਰੀਬਨ ਲਗਭਗ ਡੇਢ ਸੌ ਫੁੱਟ।
ਡੇਢ ਸੌ ਫੁੱਟ ਤੱਕ ਚਲਾ ਗਿਆ ਪਾਣੀ।
ਹਾਂਜੀ, ਡਿੱਗਦਾ ਜਾ ਰਿਹਾ ਜੀ ਪਾਣੀ।
ਹੂੰ, ਡਿੱਗਦਾ ਜਾ ਰਿਹਾ ਇਹਦਾ ਮਤਲਬ। ਡਿੱਗਦਾ ਜਾ ਰਿਹਾ। ਕੀ ਹੱਲ ਹੈ ਕੋਈ ਇਸ ਦਾ?
ਹੱਲ ਤਾਂ ਬਸ ਪਰਮਾਤਮਾ ਕੋਲੇ ਹੈ ਜੀ।
ਹੂੰ। ਤੇ ਬੰਦਾ?
ਅਸੀਂ ਤਾਂ ਐਤਕੀ ਬੜਾ ਹੈਰਾਨ ਹੋਈਦਾ ਵੀ ਸਾਡੀ ਵੀ ਚੌਂਹਠ ਪੈਂਹਠ ਸਾਲ ਦੀ ਉਮਰ ਹੋ ਗਈ, ਵੀ ਜੋ ਐਤਕੀ ਵਾਤਾਵਰਨ ਬਣਿਆ ਵਾ, ਇੱਕ ਆਹ ਨਹੀਂ ਸਮਝ ਲੱਗਦੀ ਗੱਲ ਵੀ ਰੋਜ਼ ਸ਼ਾਮ ਨੂੰ ਖਬਰਾਂ ਸੁਣੀ ਦੀਆਂ ਜੀ ਵੀ ਸਰਕਾਰਾਂ ਵਾਲੇ ਆਹ ਮੌਸਮ ਵਿਭਾਗ ਵਾਲੇ ਅੱਜ ਪੰਜਾਬ ਦੇ ਇੰਨੇ ਜ਼ਿਲ੍ਹਿਆਂ ਵਿੱਚ ਹਾਈ ਅਲਰਟ ਹੈ, ਅੱਜ ਪੰਜਾਬ ਦੇ ਇੰਨੇ ਜ਼ਿਲ੍ਹਿਆਂ 'ਚ ਰੈੱਡ ਅਲਰਟ ਹੈ।
ਹੂੰ। ਜੀ। ਹੂੰ।
ਵੀ ਉੱਪਰ ਮੂੰਹ ਜਾ ਕੇ ਦੇਖੀਦਾ ਜੀ ਬਾਰਿਸ਼ ਹੈ ਨਹੀਂ,
ਬਾਰਿਸ਼ ਹੈ ਨਹੀਂ। ਹੂੰ। ਅੱਜ ਵੀ ਔਰੇਂਜ ਅਲਰਟ ਸੀਗਾ।
ਅੱਜ ਵੀ ਹੈ, ਹੈਂ ਬਾਰਿਸ਼ ਹੈ ਨਹੀਂ।
ਹਾਂ। ਰੱਬ ਨਾਰਾਜ਼ ਹੋ ਗਿਆ।
ਹਾਂ, ਇਹ ਤਾਂ ਨੈਚ ਦਿਖਦਾ ਹੀ ਹੈ ਜੀ,
ਕਿਉਂ ਨਾਰਾਜ਼ ਹੋ ਗਿਆ?
ਬਸ ਸਾਡੀ ਕਿਸਮਤ।
ਨਹੀਂ, ਕੀ ਕਿਸਮਤ 'ਚ ਆਪਾਂ ਨੇ ਕਿਆ ਖਰਾਬੀ ਕੀਤੀ ਕਿ ਰੱਬ ਨਾਰਾਜ਼ ਹੋ ਗਿਆ, ਬਾਰਿਸ਼ ਨਹੀਂ ਹੋ ਰਹੀ?
ਉਹਦਾ ਕਾਰਨ ਇਹ ਹੈ ਜੀ ਵੀ ਅਸੀਂ ਵੀ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ।
ਹੂੰ।
ਪਹਿਲਾਂ ਸਾਡੇ ਸਿਆਣਿਆਂ ਨੂੰ ਬਿਲਕੁਲ ਨਹੀਂ ਸੀ ਜੀ ਪਤਾ ਵੀ ਖਾਦ ਕਿਆ ਹੁੰਦੀ ਹੈ, ਬਿਲਕੁਲ ਨਹੀਂ ਸੀ ਪਤਾ ਵੀ ਕੀਟਨਾਸ਼ਕ ਕਿਆ ਹੈ, ਨਦੀਨਨਾਸ਼ਕ ਕਿਆ।
ਜੀ। ਹੂੰ।
ਹੁਣ ਤਾਂ ਇਸੇ ਕੰਮ ਵਿੱਚ ਉਲਝੇ ਵੇ ਹੈ।
ਹੂੰ।
ਸਾਰਾ ਹੀ ਮੱਕੀ ਦੀਆਂ ਕਣਕ ਦੀਆਂ ਸਾਰੀਆਂ ਹੱਥੀਂ ਗਡਾਈਆਂ ਕਰਦੇ ਸੀ, ਸਾਰਾ ਸਾਰਾ ਟੱਬਰ ਪਰਿਵਾਰ ਦੇ ਸਾਰੇ ਮੈਂਬਰ।
ਹੂੰ। ਹੂੰ।
ਹੁਣ ਤਾਂ ਸਾਰਾ ਜੀ ਉਹ ਜਿੱਦਾਂ ਕਹਿੰਦੇ ਵੀ ਉਹ ਢੋਲੀ ਪਿੱਠ 'ਤੇ ਰਹਿੰਦੀ ਹੈ। ਹੁਣ ਕੀੜੇ ਦੀ ਸਪਰੇਅ ਕਰ ਦਿਉ, ਹੁਣ ਘਾਹ ਦੀ ਸਪਰੇਅ ਕਰ ਦਿਓ, ਹੈਂ, ਇਹੀ ਨਹੀਂ ਜੀ ਕੰਮ ਮੁੱਕਦਾ।
ਹਾਂ। ਹੂੰ ਹੂੰ
ਜਿਹੜੇ ਕਿਸੇ ਨੂੰ ਚਾਰ ਪੈਸੇ ਬਚਦੇ ਉਹ ਦਵਾਈਆਂ ਉੱਪਰ ਲੱਗ ਜਾਂਦੇ ਆ, ਖਾਦਾਂ ਉੱਪਰ ਲੱਗ ਜਾਂਦੇ ਆ।
ਹੂੰ ਉਹ ਆਪਣੀ ਦਵਾਈ ਤੇ ਵੀ ਲੱਗ ਜਾਂਦੇ ਅੱਗੇ।
ਹਾਂ, ਆਪਣੀ ਦਵਾਈ ਤਾਂ ਫਿਰ ਲੱਗਦੀ ਹੈ ਜੀ।
ਹਾਂ, ਆਪਣੀ ਦਵਾਈ ਤੇ ਵੀ।
ਹਾਂਜੀ,
ਬਹੁਤ ਕਰਾਰੀਆਂ ਤੇ ਬੜੀਆਂ ਜ਼ਬਰਦਸਤ ਗੱਲਾਂ ਕੀਤੀਆਂ। ਇਹ ਤੁਹਾਡੀਆਂ ਗੱਲਾਂ ਪੂਰੇ ਪੰਜਾਬ ਨੇ ਸੁਣਨੀਆਂ, ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ ਤੇ ਤੀਸਰਾ ਪੰਜਾਬ ਜਿਹੜਾ ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਨੇ ਵਸਾਇਆ ਹੋਇਆ। ਐਡੀ ਵੱਡੀ ਆਬਾਦੀ ਹੈ ਪੰਜਾਬੀਆਂ ਦੀ, ਤੇ ਉਹ ਸਾਰੇ ਵੀਡੀਓ ਤੁਹਾਡੇ ਦੇਖਣਗੇ ਜੀ। ਬਹੁਤ ਵਧੀਆ ਸੰਦੇਸ਼ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਧੰਨਵਾਦ ਜੀ ਤੁਹਾਡਾ, ਧੰਨਵਾਦ ਜੀ।